ਇੱਕ ਵਾਰੀ ਫੇਰ ਆਪਣੇ ਪੇਜ ਦੇ ਉੱਪਰ bhalwan tractor patiala। ਪਹਿਲਾਂ ਵੀਡੀਓ ਪਾਈ ਸੀ ਆਪਾਂ ਹਾਲੈਂਡ ਦੀ ਤੇ ਇੱਕ ਵਾਰੀ ਫੇਰ 2007 ਮਾਡਲ ਟਰੈਕਟਰ ਆਇਆ। ਪੂਰੀ ਵੀਡੀਓ ਚੈੱਕ ਕਰ ਲਿਓ, ਰੇਟ ਵਗੈਰਾ ਸਾਰਾ ਆਪਾਂ ਕੱਲੀ ਕੱਲੀ ਟਰੈਕਟਰ ਦੀ ਡਿਟੇਲਡ ਵੀਡੀਓ ਕਰੀ ਆ, ਜਿੰਨੇ ਵੀ ਪਾਰਟਸ ਸਾਰੇ ਦਿਖਾਉਣ ਦੀ ਕੋਸ਼ਿਸ਼ ਕਰੀ ਆ। ਤੁਸੀਂ ਦੇਖ ਰਹੇ ਹੋ bhalwan tractor patiala ਦਾ, ਮੇਰਾ ਨਾਮ ਆ ਸੰਦੀਪ ਸਿੰਘ। ਦੋਸਤੋ, ਆਪਣਾ ਫੇਸਬੁੱਕ ਤੇ ਵੀ ਪੇਜ ਆ, YouTube ਤੇ ਵੀ ਚੈਨਲ ਆਪਣਾ ਔਰ ਇੰਸਟਾਗ੍ਰਾਮ ਤੇ ਵੀ ਸੇਮ ਆਈਡੀ ਆ। ਫੇਸਬੁੱਕ ਤੇ ਇੱਕ ਪੇਜ ਆਪਣਾ ਸੰਦੀਪ ਸਿੰਘ ਦੇ ਨਾਮ ਤੋਂ ਵੀ ਚੱਲਦਾ, ਉਹ ਵੀ ਫੋਲੋ ਕਰ ਲਓ। ਦੋਸਤੋ, ਬਹੁਤ ਪਿਆਰ ਸਤਿਕਾਰ ਦੇ ਰਹੇ ਹੋ ਤੁਸੀਂ, ਅਸੀਂ ਆਸ ਕਰਦੇ ਹਾਂ ਸਾਰੇ ਭਰਾ ਜਿਹੜੇ ਨਵੇਂ ਆਉਂਦੇ ਆ ਜਰੂਰ ਪੇਜ ਨੂੰ ਫੋਲੋ ਕਰਿਆ ਕਰੋ। ਬਹੁਤ ਜਾਣਕਾਰੀਆਂ ਆਪਣੇ ਪੇਜ ਤੇ ਪਾਈਆਂ ਤੇ ਆ ਵੀ ਡਿਟੇਲ ਚੈੱਕ ਕਰ ਲਿਓ ਸਾਰੀ ਵੀਡੀਓ ਟਰੈਕਟਰ ਦੀ। ਤੇ ਆਜੋ ਅੱਗੇ ਸਾਰੀ ਵੀਡੀਓ ਤੁਸੀਂ ਦੇਖੋ। ਟਰੈਕਟਰ ਜੇ ਕਿਸੇ ਵੀਰ ਨੂੰ ਚੰਗਾ ਲੱਗਿਆ ਤੇ ਆਪਣਾ ਇੱਕ ਵਾਰੀ ਆ ਕੇ ਤਸੱਲੀ ਕਰਕੇ ਟਰੈਕਟਰ ਦੇਖ ਲਿਓ, ਜੇ ਕਿਸੇ ਦਾ ਬਾਈ ਮਨ ਮੰਨਦਾ ਹੋਇਆ। ਮੇਨ ਤਾਂ ਜਦੋਂ ਆ ਕੇ ਗੱਲ ਬਣਦੀ ਆ, ਸਿਰਫ ਵੀਡੀਓ ਪਾਉਣ ਦਾ ਜਰੀਆ ਇੱਕ ਐ ਹੋ ਜਾਂਦਾ ਵੀ ਭਰਾ ਦੂਰ ਨੇੜਿਓਂ ਬੈਠੇ ਹੁੰਦੇ ਆ, ਕਿਸੇ ਨੂੰ ਪਤਾ ਲੱਗ ਜਾਂਦਾ ਵੀ ਕਿਹੜੀ ਚੀਜ਼ ਪਟਿਆਲੇ ਮਿਲਦੀ ਆ, ਕਿਹੜੀ ਨਹੀਂ। ਅੱਗੇ ਆਪਾਂ ਕੰਪੈਰੀਜ਼ਨ ਵੀਡੀਓ ਵੀ ਸਾਡੀਆਂ ਆਉਂਦੀਆਂ ਵੇ। ਹੁਣ ਨਵੇਂ ਟਰੈਕਟਰ ਕਈ ਭਰਾਵਾਂ ਨੇ ਪਰਚੇਜ ਕਰਨੇ ਆ। ਫਸਲ ਤੁਹਾਨੂੰ ਪਤਾ ਕਣਕ ਦੇ ਝਾੜ ਐਤਕੀ ਵਧੀਆ ਸੀਗੇ ਸਾਡੇ ਇਲਾਕੇ 'ਚ ਤਾਂ ਚਲੋ ਠੀਕ ਸੀ, ਕਈ ਇਲਾਕਿਆਂ 'ਚ ਅੱਗਾਂ ਵੀ ਲੱਗੀਆਂ, ਬਹੁਤ ਨੁਕਸਾਨ ਵੀ ਹੋਏ ਆ। ਤੇ ਆਏ ਸਾਲ ਇਹ ਵਾਕਿਏ ਹੁੰਦੇ ਆ ਤੇ ਬਹੁਤ ਮਾੜਾ ਜਦੋਂ ਵੀਡੀਓ ਦੇਖੀ ਜਾਂ ਮਨ ਬਹੁਤ ਦੁਖਦਾ ਲੋਕਾਂ ਦੇ ਜਿੰਨੇ ਨੁਕਸਾਨ ਹੋਏ ਆ। ਪੁੱਤਾਂ ਵਾਂਗੂ ਪਾਲੀ ਫਸਲ ਜਦੋਂ ਕਿਸੇ ਦੀ ਅੱਗ ਲੱਗ ਕੇ ਸੁਆਹ ਹੋ ਜਾਂਦੀ ਹੈ ਤੇ ਵੀਡੀਓ ਵੀ ਨਹੀਂ ਪੂਰੀ ਦੇਖੀ ਜਾਂਦੀ। ਤੇ ਅਸੀਂ ਮਾਲਕ ਅੱਗੇ ਇਹ ਅਰਦਾਸ ਕਰਦੇ ਹਾਂ ਵੀ ਅਗਲੇ ਦੀ ਸੁਖੀ ਚੰਗੀ ਭਲੀ ਫਸਲ ਐਨ ਸਹੀ ਸਲਾਮਤ ਮੰਡੀਆਂ ਦੇ ਵਿੱਚ ਜਾਵੇ। ਕਿਸਾਨ ਦੀ 6 ਮਹੀਨਿਆਂ ਦੀ ਫਸਲ ਸਾਂਭੀ ਹੁੰਦੀ ਆ ਤੇ ਇਹਦੇ ਤੋਂ ਹੀ ਸਾਰਿਆਂ ਨੂੰ ਆਸ ਹੁੰਦੀ ਆ। ਕਿਸੇ ਨੇ ਕਰਜ਼ਾ ਚੱਕਿਆ, ਕਿਸੇ ਨੇ ਠੇਕੇ ਤੇ ਲਈ ਆ। ਤੇ ਅਸੀਂ ਆਪ ਛੋਟੇ ਜਿਹੇ ਕਿਸਾਨ ਆ ਤੇ ਬੜੇ ਨੀਵੇਂ ਪੱਧਰ ਤੋਂ, ਛੋਟੇ ਪੱਧਰ ਤੋਂ ਉੱਠ ਕੇ ਕੰਮ ਕਰਦੇ ਕਰਦੇ, ਤੁਹਾਨੂੰ ਪਤਾ ਅੱਜ ਕੱਲ੍ਹ ਬੰਦਾ ਉੱਠਦਾ ਹੌਲੀ ਹੌਲੀ ਆ ਤੇ ਜਦੋਂ ਕਿਤੇ ਨੁਕਸਾਨ ਹੁੰਦਾ ਤਾਂ ਇਕੱਠਾ ਹੀ ਝਟਕਾ ਲੱਗਿਆ, ਬਹੁਤ ਮਾੜਾ। ਤੇ ਸਰਕਾਰ ਨੂੰ ਵੀ ਬੇਨਤੀ ਆ ਵੀ ਥੋੜ੍ਹੇ ਪ੍ਰਬੰਧ ਇਹੋ ਜਿਹੇ ਰੱਖਣ ਵੀ ਜਿਹੜੀ ਓਂ ਤਾਂ ਜਦੋਂ ਕਹਿੰਦੇ ਹੁੰਦੇ ਆ ਵੀ ਜਦੋਂ ਕਣਕ ਨਾੜ ਨੂੰ ਅੱਗ ਲੱਗਦੀ ਆ ਝੋਨੇ ਦੀ, ਉਦੋਂ ਤਾਂ ਸਾਰੀਆਂ ਸੈਟੇਲਾਈਟਾਂ ਚੱਲ ਪੈਂਦੀਆਂ ਨੇ, ਮਿੰਟਾਂ 'ਚ ਅੱਗ ਬੁਝਾਉਣ ਵਾਲੀਆਂ ਐਂਬੂਲੈਂਸਾਂ ਆ ਜਾਂਦੀਆਂ। ਹੁਣ ਜਦੋਂ ਵੀਡੀਓ ਦੇਖੀ ਦੀ ਆ, 2-2 ਘੰਟੇ ਲੇਟ ਅੱਗ ਬੁਝਾਉਣ ਵਾਲੀਆਂ ਗੱਡੀਆਂ ਆਉਂਦੀਆਂ, ਤਾਂ ਬੜਾ ਮਨ ਦੁਖੀ ਹੁੰਦਾ ਦੇਖ ਕੇ। ਤੇ ਆਜੋ ਦੋਸਤੋ, ਤੇ ਆਪਾਂ ਅੱਗੇ ਆ ਸਾਰੀ ਡਿਟੇਲ ਤੁਹਾਨੂੰ ਟਰੈਕਟਰ ਦੀ ਦਈਏ। ਤੇ ਅੱਗੇ ਮੈਂ ਤੁਹਾਨੂੰ ਹੋਰ ਬੜੀਆਂ ਵੀਡੀਓ ਆਪਣੀਆਂ ਜਿਹੜੀਆਂ ਨਾ ਨਵੇਂ ਟਰੈਕਟਰ ਜਿਹਨਾਂ ਕਿਸਾਨਾਂ ਨੇ ਲੈਣੇ ਆ ਵੀ ਕਿਹੜਾ ਲੈਣਾ ਚਾਹੀਦਾ, ਨਵੇਂ ਟਰੈਕਟਰ 'ਚ ਕੀ ਫੀਚਰ ਆ ਰਿਹਾ, ਕੀ ਸੁਧਾਰ ਕਰਿਆ ਕੰਪਨੀਆਂ ਨੇ। ਲੈਣਾ ਦੇਣਾ ਕਿਸੇ ਨੇ ਆਪਣੀ ਮਰਜ਼ੀ ਨਾਲ, ਆਪਾਂ ਸਿਰਫ ਇੱਕ ਵੀਡੀਓ ਪਾ ਕੇ ਕੰਪੈਰੀਜ਼ਨ ਵੀਡੀਓ ਪਾਉਣੀ ਆ ਵੀ ਹਾਲੈਂਡ 'ਚ ਆਹ ਫਰਕ ਆ, ਸਵਰਾਜ 'ਚ ਆਹ ਫਰਕ ਆ, ਇੰਡੋ ਫਾਰਮ 'ਚ ਇਹ ਆ, ਠੀਕ ਆ। ਉਹ ਚੀਜ਼ਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਰੋਜ਼ ਆਪਾਂ ਅਪਡੇਟ ਪਾਉਂਦੇ ਹੁੰਦੇ ਆ ਤੇ ਜਿੰਨੀ ਕੁ ਕੋਸ਼ਿਸ਼ ਹੁੰਦੀ ਆ ਆਪਣੇ ਵੱਲੋਂ ਇੰਪਰੂਵ ਹੌਲੀ ਹੌਲੀ ਕਰੀ ਜਾਂਦੇ। ਕੋਈ ਆਪਾਂ ਆਪਣਾ ਕੰਮ ਤਾਂ ਨਹੀਂ ਸੀ ਇਹ, ਇੱਕ ਆਪਾਂ ਤੁਹਾਨੂੰ ਪਤਾ ਵੀ ਦੁਕਾਨਦਾਰ ਆ, ਕਿਸਾਨ ਆ, ਹੌਲੀ ਹੌਲੀ ਸੁਧਾਰ ਕਰੀ ਜਾਂਦੇ ਆਪਣੇ ਆਪ 'ਚ ਵੀ। ਤੇ ਦੋਸਤੋ ਮਿਲਦੇ ਆ, ਆਜੋ ਚੈੱਕ ਕਰੋ ਅੱਗੇ ਵੀਡੀਓ ਸਾਰੀ ਟਰੈਕਟਰ ਦੀ। ਧੰਨਵਾਦ ਜੀ। 2007 ਮਾਡਲ ਹਾਲੈਂਡ ਦੋਸਤੋ, ਸਾਰੀ ਡਿਟੇਲ ਦੇਣ ਦਾ ਤੁਹਾਨੂੰ। ਟਰੈਕਟਰ ਤੋਹਫਾ ਟਰੈਕਟਰ ਆ ਜਿਹਨੂੰ ਕਹਿੰਦੇ ਹੁੰਦੇ ਆ, ਸਾਰਾ ਟਰੈਕਟਰ ਤੁਸੀਂ ਚੈੱਕ ਕਰ ਲਓ। ਬਾਕੀ ਗੱਲ ਉਨੀ ਕੁ ਕਰਨੀ ਚਾਹੀਦੀ ਜਿੰਨੀ ਕੁ ਹੋਵੇ, ਜ਼ਿਆਦਾ ਵਧਾ ਚੜਾ ਕੇ ਵੀ ਗੱਲ ਕਰਨ ਦਾ ਆਪਾਂ ਨੂੰ ਆਦਤ ਹੈ ਨਹੀਂ ਵੀ ਉਵੇਂ ਆਏ ਹਾਏ ਆਏ ਹਾਏ ਕਰੀ ਜਾਈਏ ਵੀ ਟਰੈਕਟਰ ਹੀ ਇਹੀ ਆ, ਹੋਰ ਬਣਿਆ ਹੀ ਕੋਈ ਨਹੀਂ।
ਟਰੈਕਟਰਾਂ ਵਰਗਾ ਟਰੈਕਟਰ ਇਹ ਆ ਦੋਸਤੋ। ਚਲੋ ਐਂ ਹੁੰਦਾ ਵੀ ਸਾਫ਼ ਚੀਜ਼ ਦੀ ਸਿਫਤ ਜ਼ਰੂਰ ਕਰਨੀ ਚਾਹੀਦੀ ਹੈ, ਜਿੰਨੀ ਕੁ ਬਣਦੀ ਹੋਵੇ, ਜਾਇਜ਼ ਜੀ ਗੱਲ ਚੰਗੀ ਲੱਗਦੀ ਹੈ। ਐਵੇਂ ਬਾਹਲੀਆਂ ਗੱਲਾਂ ਚੱਬੀਆਂ ਵੀ ਮਾੜੀਆਂ। ਤੇ ਸਾਡੇ ਕੋਲ ਤਾਂ ਰੋਜ਼ ਮਸ਼ੀਨਰੀ ਆਉਣੀ ਆ, ਅਸੀਂ ਤਾਂ ਰੋਜ਼ ਹੀ ਵੀਡੀਓ ਪਾਉਣੀ ਆ, ਅਗਲਾ ਕਹਿੰਦਾ ਤੁਹਾਡਾ ਤਾਂ ਰੋਜ਼ ਹੀ ਸਾਫ਼ ਹੁੰਦਾ। ਦੇਖੋ ਲਾਈਟਾਂ ਤੱਕ ਸਾਰੇ ਇੰਡੀਕੇਟਰ ਤੱਕ ਓਕੇ ਆ ਟਰੈਕਟਰ ਦੇ, ਨੰਬਰ ਵੀ ਲੋਕਲ ਹੈ। ਟਾਇਰ ਦੇਖ ਲਓ ਪਹਿਲਾਂ, ਟਰੈਕਟਰ ਦੇ ਟਾਇਰ ਚੈੱਕ ਕਰ ਲਓ, ਸਾਰੀ ਤੁਹਾਨੂੰ ਡਿਟੇਲ ਦੇ ਰਿਹਾ। ਸਾਈਡ ਗੇਅਰ 7 ਮਾਡਲ, ਟਰੈਕਟਰ ਦੀ ਸੀਟ ਤੱਕ ਨਾਲ ਦੀ ਆ, ਭਾਵੇਂ ਹੋ ਵਿਚਾਰੀ ਟੇਢੀ ਜਿਹੀ ਗਈ ਆ, ਪਰ ਹਾਲੇ ਤੱਕ ਜੋ ਓਰੀਜਨਲ ਸੀਟ ਆਉਂਦੀ ਉਹ ਮਾੜੇ ਮੋਟੇ ਚਲੋ ਕਵਰ ਪੈ ਕੇ ਸਿੱਧੀ ਹੋ ਜਾਊਗੀ। ਤੇ ਪਾਵਰ ਸਟੀਅਰਿੰਗ ਆ ਟਰੈਕਟਰ ਸਾਰਾ, ਹਰਿਆਣੇ ਦਾ ਨੰਬਰ ਹੈ। ਟਰੈਕਟਰ ਦੇਖੋ ਪੂਰਾ ਸਾਂਭਿਆ ਹੋਇਆ। ਇਸ ਮਾਡਲ ਦੇ ਟਰੈਕਟਰ 5 ਮਾਡਲ, 7 ਮਾਡਲ, 10 ਮਾਡਲ ਤੋਂ ਥੱਲੇ ਥੱਲੇ ਟਰੈਕਟਰ ਤੁਹਾਨੂੰ ਬਹੁਤ ਘੱਟ ਸਾਫ਼ ਟਰੈਕਟਰ ਮਿਲਣਗੇ। ਹਰਿਆਣੇ ਦਾ ਨੰਬਰ ਆ ਟਰੈਕਟਰ ਦਾ। ਸਾਰੀ ਕੱਲੀ ਕੱਲੀ ਤੁਹਾਨੂੰ ਚੀਜ਼ ਟਰੈਕਟਰ ਦੀ ਦਿਖਾਉਣਾ। 750 16 ਦੇ ਅਗਲੇ ਟਾਇਰ ਦੇਖ ਲਓ, ਕਿਸੇ ਚੀਜ਼ ਤੇ ਪੈਸਾ ਲੱਗਦਾ ਨਹੀਂ, ਕਹਿਣ ਦਾ ਭਾਵ ਹੈ ਵੀ ਬੰਪਰ ਵੀ ਨਾਲ ਆ। ਅੰਦਰ ਲਾਈਟਾਂ ਦੇਖੋ ਜਾਲੀ ਦੇ ਅੰਦਰ ਕਿੰਨੀ ਸੋਹਣੀ ਲੱਗਦੀ। ਸੈਲਫ ਸਟਾਰਟ ਬੈਟਰੀ ਆ, ਸਟਾਰਟ ਕਰਕੇ ਵੀ ਤੁਹਾਨੂੰ ਟਰੈਕਟਰ ਦਿਖਾਉਣਾ, ਨਿਗਾਹ ਮਰਾਉਣਾ। ਬਾਕੀ ਟਰੈਕਟਰ ਪਹਿਲਾਂ ਚੈੱਕ ਕਰ ਲਓ ਸਾਰਾ। ਆਹ ਤੁਹਾਡਾ ਕਲੱਚ ਵਾਲੇ ਪਾਸੇ ਦਾ ਟਾਇਰ ਆ, ਗੁੱਡੀ ਟਾਇਰਾਂ ਦੀ ਦੇਖ ਲਓ ਕਿੰਨੀ ਕੁ ਹੈ। ਵੀਡੀਓ ਦੇ ਵਿੱਚ ਹੀ ਸਾਰੀ ਚੀਜ਼ ਦਿਖਾ ਦਈਦੀ ਆ, ਸਾਡਾ ਆਮ ਕੰਮ ਨਹੀਂ ਹੁੰਦਾ ਵੀ ਇਕੱਲੀ ਵੀਡੀਓ ਵਿਊ ਲੈਣ ਦੇ ਮਾਰੇ ਵੀ ਆਪਾਂ ਬਸ ਉੱਪਰੋਂ ਉੱਪਰੋਂ ਟਰੈਕਟਰ ਘੁਮਾ ਤਾ। ਕੱਲੀ ਕੱਲਾ ਟਾਇਰ, ਕੱਲੀ ਕੱਲੀ ਚੀਜ਼ ਟਰੈਕਟਰ ਦੀ ਦਿਖਾਈ ਦੀ ਆ ਵੀ ਅਗਲੇ ਨੂੰ ਘਰੋਂ ਬੈਠੇ ਆਈਡੀਆ ਹੋ ਜਾਵੇ ਵੀ ਟਰੈਕਟਰ ਕਿਹੋ ਜਿਹਾ। ਦੇਖ ਪਿਛਲੀਆਂ ਆਹ ਕਲੱਚ ਵਾਲੀ ਸਾਈਡ ਆ ਟਰੈਕਟਰ ਦੀ ਆ ਗਈ ਆ, ਗੇਅਰ ਆ ਗਿਆ। ਤਕਰੀਬਨ ਕਲਸਟਰ ਮੀਟਰ ਦੇ ਵਿੱਚ ਵੀ ਲਾਈਟਾਂ, ਕਲਸਟਰ ਮੀਟਰ ਵੀ ਮੇਰੇ ਹਿਸਾਬ ਨਾਲ ਓਕੇ ਹੋਊਗਾ, ਨਹੀਂ ਤਾਂ ਆਮ ਮੀਟਰ ਖਰਾਬ ਹੀ ਹੋਏ ਹੁੰਦੇ ਆ। ਡੰਡੀ ਜ਼ਰੂਰ ਟੁੱਟੀ ਇੰਡੀਕੇਟਰ ਵਾਲੀ, ਚਲੋ ਇਹ ਤਾਂ ਆਮ ਗੱਲ ਆ, ਪੈ ਜਾਂਦੀ ਹੈ। ਇਹ ਚੜ੍ਹਦਿਆਂ ਉਤਰਦਿਆਂ ਕਈ ਵਾਰ ਬੰਦਾ ਹੱਥ ਪਾ ਲੈਂਦਾ ਹੁੰਦਾ ਤਾਂ ਟੁੱਟ ਜਾਂਦੀ ਹੁੰਦੀ ਹੈ। ਇੰਡੀਕੇਟਰ ਵਗੈਰਾ ਸਾਰੇ ਓਕੇ ਆ। ਤੇ ਬਾਈ ਸੈਲਫ ਮਾਰ ਟਰੈਕਟਰ ਦੀ ਆਵਾਜ਼ ਸੁਣਾ ਦਈਏ। ਸਲੈਂਸਰ ਜਿਹੜਾ ਨਾਲ ਓਰੀਜਨਲ ਆਇਆ 3630 ਨੂੰ, ਉਹ ਸਲੈਂਸਰ ਆ। ਤੇ ਹੁਣ ਸੈਲਫ ਵੱਜਦੀ ਹੈ ਟਰੈਕਟਰ ਦੀ, ਤੁਹਾਨੂੰ ਆਵਾਜ਼ ਵੀ ਸੁਣਾਉਂਦੇ ਆ। ਟਰੈਕਟਰ ਦਾ ਜਲਵਾ ਪੂਰਾ ਬਾਈ। ਤੇ ਮੈਂ ਕੀਮਤ ਵੀ ਦੱਸਦਾ ਵੀਡੀਓ ਦੇ ਵਿੱਚ ਤੁਹਾਨੂੰ, ਬਾਕੀ ਪਹਿਲਾਂ ਟਰੈਕਟਰ ਮਗਰੋਂ ਵੀ ਤੁਹਾਨੂੰ ਦਿਖਾ ਦਈਏ ਸਾਰਾ। ਤੇ ਚੈੱਕ ਕਰ ਲਓ ਅੰਦਰੋਂ ਮਰਗਾੜ ਮਰਗੂੜ ਵਧੀਆ ਨੇ ਟਰੈਕਟਰ ਦੇ। ਪਰਲੇ ਪਾਸੇ ਪਹਿਲਾਂ ਇੰਜਨ ਚੈੱਕ ਕਰਾ ਦਈਏ। ਆਜੋ ਪਹਿਲਾਂ ਆਪਾਂ ਇੰਜਨ ਦੇਖ ਲਈਏ। ਤੇ ਆਹ ਲਓ, ਰੇਡੀਏਟਰ ਵੀ ਨਾਲ ਦਾ ਹਾਲੇ ਤੱਕ ਸਾਰਾ ਟਰੈਕਟਰ ਦਾ। ਪਾਵਰ ਸਟੀਅਰਿੰਗ ਆ, ਹਨਾ, ਪੰਪ ਪੁੰਪ ਸਾਰਾ ਨਾਲ ਦਾ। ਮਾੜਾ ਜਿਹਾ ਪੱਲੇ ਪੁੱਲੇ ਤੈਨੂੰ ਪਤਾ ਮਾੜਾ ਜਿਹਾ ਖਰਾਬ ਹੋ ਜਾਂਦਾ ਜੋੜ ਜੋੜ ਤੋਂ, ਚਲੋ ਉੱਥੇ ਮਾੜਾ ਜਿਹਾ ਬੁਰਸ਼ ਨਾਲ ਹੀ ਲੱਗ ਲੱਗਿਆ। ਬਾਕੀ ਪੱਲਿਆਂ ਤੇ ਰੰਗ ਰੀਜਨਲ ਆ ਸਾਰਾ ਹਾਲੇ। ਬੰਦ ਕਰੀਂ ਮਾੜੀ ਜਿਹੀ, ਆਵਾਜ਼ ਨਹੀਂ ਆਉਂਦੀ ਫਿਰ, ਬੰਦ ਕਰ ਦੇ ਟਰੈਕਟਰ, ਆਵਾਜ਼ ਕਲੀਅਰ ਨਹੀਂ ਆਉਂਦੀ ਫਿਰ। 3,75,000 ਡਿਮਾਂਡ ਆ ਟਰੈਕਟਰ ਦੀ ਦੋਸਤੋ।
2,75,000 ਦੋਸਤੋ ਡਿਮਾਂਡ ਆ ਟਰੈਕਟਰ ਦੀ, ਤੇ ਕਈ ਵਾਰਾਂ ਗਲਤੀ ਲੱਗ ਜਾਂਦੀ, ਦੁਬਾਰਾ ਦੁਬਾਰਾ ਤਾਂ ਦੱਸੀਦਾ। 2,75,000 ਡਿਮਾਂਡ ਆ, ਕਿ ਉਹ ਟਰੈਕਟਰ ਦੇ ਟਾਇਰ ਚੰਗੇ ਆ, ਟਾਇਰਾਂ ਦੇ ਉੱਪਰ ਥੋੜ੍ਹਾ ਜਿਹਾ ਰੇਟ ਪਲੱਸ ਔਰ ਡਾਊਨ ਤੁਹਾਨੂੰ ਪਤਾ ਹੋ ਜਾਂਦਾ ਆ। ਪਿਛਲਾ ਹਿੱਸਾ ਟਰੈਕਟਰ ਦਾ ਚੈੱਕ ਕਰ ਲਓ, ਤਕਰੀਬਨ ਥੋੜ੍ਹਾ ਜਿਹਾ ਬਣਾਉਂਦਿਆਂ ਬਣਾਉਂਦਿਆਂ ਵੀ ਹਨੇਰਾ ਹੋ ਜਾਂਦਾ ਵੀਡੀਓ ਦਾ। ਡਰਾਵਰ ਡੰਡਾ ਤੱਕ ਨਾਲ ਦਾ ਓਰੀਜਨਲ ਟਰੈਕਟਰ ਦਾ ਆ। ਪਿਛਲੇ ਹਿੱਸੇ ਦੀ ਸਾਰੀ ਸਿਸਟਮ ਆ ਦੇਖ ਲਓ ਤੁਸੀਂ। ਤੇ ਤਕਰੀਬਨ ਉਹ ਕਹਿੰਦੇ ਨੇ ਜਿਹੜੀ ਜੈਕ ਵੀ ਨਾਲ ਦੇ ਆ, ਜਿਹੜੇ ਨਾਲ ਜੈਕ ਆਉਂਦੇ ਆ, ਸੰਗਲ ਤੱਕ ਇਹਦੇ ਨਾਲ ਦੇ ਓਰੀਜਨਲ ਪਏ ਹੋਏ ਆ। ਹਾਲੈਂਡ ਦੇ ਪਿੱਛੇ ਬਹੁਤ ਫੋਨ ਆਏ ਸੀ, ਜਿਹੜਾ ਟਰੈਕਟਰ ਪਹਿਲਾਂ ਵੀ ਵੀਡੀਓ ਪਾਈ ਸੀਗੀ। ਤੇ ਇਹਦਾ ਥੋੜ੍ਹਾ ਜਿਹਾ ਟਾਇਰਾਂ ਕਰਕੇ ਥੋੜ੍ਹਾ ਜਿਹਾ ਰੇਟ ਪਲੱਸ ਆ, ਉਹਦਾ ਰੇਟ ਇਹਦੇ ਨਾਲੋਂ ਘੱਟ ਸੀਗਾ। ਟਰੈਕਟਰ ਇਹ ਵੀ ਪੂਰਾ ਸਾਫ਼ ਆ, ਜਚਿਆ ਪਿਆ। ਥੋੜ੍ਹੇ ਜਿਹੇ ਟਾਇਰ ਇਹਦੇ ਵੱਧ ਆ, ਇਸ ਕਰਕੇ ਥੋੜ੍ਹਾ ਮੁੱਲ ਦਾ ਵੀ ਫਰਕ ਪੈ ਜਾਂਦਾ। 25-30 ਹਜ਼ਾਰ ਮੁੱਲ ਆ ਜਿਹੜਾ ਟਰੈਕਟਰ ਦਾ ਦੋਸਤੋ, ਟਾਇਰਾਂ ਕਰਕੇ ਹੀ ਵੱਧ ਘੱਟ ਹੋ ਜਾਂਦਾ। ਆਹ ਲਓ, ਚੈੱਕ ਕਰ ਲਓ ਟਰੈਕਟਰ। ਜਿਨ੍ਹਾਂ ਵੀਰਾਂ ਨੂੰ ਵੀ ਲੋੜ ਹੋਵੇ ਸੰਪਰਕ ਕਰ ਸਕਦੇ ਹੋ 9814504323। ਪੇਜ ਨੂੰ ਫੋਲੋ ਕਰ ਲਓ ਦੋਸਤੋ, ਤੇ ਇਸ ਤਰ੍ਹਾਂ ਹੀ ਅਪਡੇਟ ਤੁਹਾਨੂੰ ਟਰੈਕਟਰਾਂ ਦੀ ਪਟਿਆਲੇ ਦੀ ਰੋਜ਼ ਦਿੰਦੇ ਆ। ਧੰਨਵਾਦ ਜੀ।